ਕੀ ਨਾਮ ਹੈ ਬੇਟਾ?
ਅ, ਮੇਰਾ ਨਾਮ ਤਾਨੀਆ ਹੈ।
ਤੁਸੀਂ ਜੱਜ ਨਿਯੁਕਤ ਹੋਏ ਹੋ ਨਵੇਂ ਨਵੇਂ, ਤੁਹਾਡਾ ਟੈਸਟ ਪਾਸ ਹੁੰਦਾ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅ, ਸਰ, ਬਹੁਤ ਅੱਛਾ ਲੱਗ ਰਿਹਾ ਹੈ। ਜਿਸ ਦਿਨ ਦਾ ਰਿਜ਼ਲਟ ਆਇਆ ਹੈ, ਕਾਫੀ ਇੱਥੋਂ ਸਾਡਾ ਏਰੀਆ ਹੈ, ਕਾਫੀ ਪਿਆਰ ਮਿਲ ਰਿਹਾ ਹੈ, ਉਹ ਸਭ ਦੇਖ ਕੇ ਬੜਾ ਅੱਛਾ ਲੱਗ ਰਿਹਾ ਹੈ।
ਤੇ ਤੁਸੀਂ ਸਟੱਡੀ ਸਾਰੀ ਕਿੱਥੋਂ ਕੀਤੀ ਹੈ, ਉਹਦੇ ਬਾਰੇ ਵੇਰਵਾ ਦੱਸੋ।
ਸਟੱਡੀ ਸਰ ਮੈਂ ਅਲੱਗ-ਅਲੱਗ ਸਕੂਲਸ ਤੋਂ ਕੀਤੀ ਹੈ। ਪਹਿਲਾਂ ਐਮ ਐਸ ਡੀ ਸਕੂਲ ਤੋਂ ਕੀਤੀ ਹੈ ਫਿਫਥ ਕਲਾਸ ਤੱਕ, ਫਿਰ ਏਟਥ ਕਲਾਸ ਤੱਕ ਮੈਂਨੇ ਸਰਬਿਤਕਾਰੀ ਵਿੱਦਿਆ ਮੰਦਿਰ ਉੱਥੋਂ ਕੀਤੀ ਹੈ।
ਹੂੰ ਹੂੰ
ਫਿਰ ਮੈਂਨੇ ਨਾਈਨਥ ਟੈਂਥ ਆਪਣੀ ਮਾਨਸਾ ਤੋਂ ਕੀਤੀ ਹੈ, ਪੁਲਿਸ ਪਬਲਿਕ ਸਕੂਲ ਤੋਂ। ਫਿਰ ਇਲੈਵਨਥ ਅਤੇ ਟਵੈਲਥ ਮੈਂਨੇ ਸੇਂਟ ਜ਼ੇਵੀਅਰਸ ਬਠਿੰਡਾ ਤੋਂ ਕੀਤਾ ਹੈ।
ਹੂੰ
ਫਿਰ ਆਪਣੀ ਗ੍ਰੈਜੂਏਸ਼ਨ ਹੈ ਜੋ ਉਹ ਮੈਂ ਪੰਜਾਬ ਯੂਨੀਵਰਸਿਟੀ ਤੋਂ ਕੀਤੀ ਹੈ ਅਤੇ ਇਸ ਟਾਈਮ ਐਲ ਐਲ ਐਮ ਚੱਲ ਰਹੀ ਹੈ, ਉਹ ਵੀ ਪੰਜਾਬ ਯੂਨੀਵਰਸਿਟੀ ਤੋਂ ਹੀ ਚੱਲ ਰਹੀ ਹੈ।
ਹੂੰ। ਤੁਹਾਨੂੰ ਜੱਜ ਬਣਨ ਦਾ ਕਦੋਂ ਸ਼ੌਂਕ ਪੈਦਾ ਹੋਇਆ ਜੀ?
ਸਰ, ਇਹ ਖਿਆਲ ਮੇਰੇ ਸਕੂਲ 'ਚ ਸੀਗਾ ਮਨ 'ਚ। ਮੈਂ ਨਾਈਨਥ ਕਲਾਸ ਵਿੱਚ ਹੁੰਦੀ ਸੀ, ਉਦੋਂ ਤੋਂ ਥੋੜ੍ਹਾ ਆਪਦੇ ਪੜ੍ਹਾਈ ਬਾਰੇ, ਕਰੀਅਰ ਬਾਰੇ ਸੋਚਣਾ ਉਦੋਂ ਤੋਂ ਸ਼ੁਰੂ ਕੀਤਾ, ਤਾਂ ਬਸ ਇੱਕੋ ਹੀ ਥੋਟ ਸੀ ਮੇਰੇ ਦਿਮਾਗ ਵਿੱਚ ਕਿ ਵੀ ਇੱਧਰ ਹੀ ਜਾਣਾ ਹੈ। ਬਸ ਉਸ ਤੋਂ ਬਾਅਦ ਫਿਰ ਮੈਂ ਆਪਣੀ ਸਾਰੀ ਪੜ੍ਹਾਈ ਉਸੇ ਤਰੀਕੇ ਨਾਲ ਹੀ ਕੀਤੀ ਜੋ ਠੀਕ ਲੱਗਿਆ, ਬਸ ਜੋ ਲਾਅ ਦੀ ਪੜ੍ਹਾਈ ਲਈ ਠੀਕ ਲੱਗਿਆ, ਜੋ ਜੱਜ ਬਣਨ ਲਈ ਠੀਕ ਲੱਗਿਆ, ਫਿਰ ਬਸ ਉਸ ਤਰੀਕੇ ਨਾਲ ਸਭ ਅੱਗੇ ਅੱਗੇ ਆਪਣੇ ਆਪ ਹੁੰਦਾ ਗਿਆ।
ਕਿੰਨੀਆਂ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਜੀ?
ਸਮੱਸਿਆਵਾਂ ਤਾਂ ਸਰ ਮਤਲਬ ਇੱਦਾਂ ਹੈ ਕਿ ਕਦੇ ਕਦੇ ਆਪਦੇ ਮਨ ਦੀਆਂ ਹੀ ਹੁੰਦੀਆਂ ਨੇ। ਕਈ ਵਾਰੀ ਆਪਾਂ ਕਦੇ ਹਿੰਮਤ ਪੈਂਦੀ ਹੈ ਕਿਸੇ ਚੀਜ਼ ਦੀ, ਕਈ ਵਾਰ ਨਹੀਂ ਪੈਂਦੀ, ਤਾਂ ਉਹ ਸਮੱਸਿਆ ਹੈ ਇੱਕ ਅੰਦਰੂਨੀ ਜੋ ਚੱਲਦੀ ਹੈ। ਅਤੇ ਬਾਕੀ ਬਸ ਜ਼ਿਆਦਾ ਤਾਂ ਮੈਨੂੰ ਪੇਰੈਂਟਸ ਦੀ, ਫੈਮਿਲੀ ਦੀ, ਦੋਸਤਾਂ ਮਿੱਤਰਾਂ ਦੀ ਬਹੁਤ ਸਪੋਰਟ ਰਹੀ। ਉਸ ਗੱਲ ਦਾ ਤਾਂ ਬਹੁਤ ਸ਼ੁਕਰਾਨਾ ਹੈ ਪਰਮਾਤਮਾ ਦਾ ਕਿ ਕੋਈ ਆਪਾਂ ਨੂੰ ਇੱਦਾਂ ਦੀ ਸਮੱਸਿਆ ਫੇਸ ਨਹੀਂ ਕਰਨੀ ਪਈ। ਬਸ ਛੋਟੀਆਂ ਮੋਟੀਆਂ ਤਾਂ ਉਹ ਚੱਲਦੀਆਂ ਹੀ ਰਹਿੰਦੀਆਂ ਨੇ, ਇਹ ਤਾਂ ਠੀਕ ਰਿਹਾ ਸਭ।
ਤੁਹਾਨੂੰ ਹਿਮਾਚਲ ਦਾ ਜੱਜ ਬਣਨ ਦਾ ਕਿੰਨਾ ਸ਼ੌਕ ਪਤਾ ਲੱਗ ਸ਼ੌਕ ਆਇਆ ਕਿਸੇ ਦਾ ਪਹਾੜਾ ਇਲਾਕਾ ਜੀ?
ਵਧੀਆ ਇਲਾਕਾ ਹੈ ਸਰ, ਵਧੀਆ ਸੋਹਣਾ ਹੈ, ਸੁੰਦਰ ਹੈ, ਮੌਸਮ ਵੀ ਵਧੀਆ ਰਹਿੰਦਾ ਹੈ ਅਤੇ ਬਾਕੀ ਅਪੋਰਚੁਨਿਟੀ ਕਿਤੇ ਵੀ ਹੋਈ, ਏਰੀਆ ਦਾ ਫਰਕ ਨਹੀਂ ਪੈਂਦਾ।
ਹੂੰ
ਜੋ ਇਸ ਰਿਸਪੋਂਸੀਬਿਲਿਟੀ ਨੂੰ ਕਿਤੇ ਹੀ ਹੋਇਆ ਨਿਭਾਉਣਾ ਹੈ, ਤਾਂ ਇੰਨਾ ਏਰੀਆ ਮੈਟਰ ਨਹੀਂ ਕਰਦਾ ਹੈ ਜਿੰਨੀ ਰਿਸਪੋਂਸੀਬਿਲਿਟੀ ਕਰਦੀ ਹੈ। ਮੈਨੂੰ ਇੱਦਾਂ ਲੱਗਦਾ ਹੈ ਕਿ ਸੋਹਣੀ ਜਗ੍ਹਾ ਹੈ, ਸ਼ਾਂਤ ਇਲਾਕਾ ਹੈ, ਤਾਂ ਵਧੀਆ।
ਹਿਮਾਚਲ ਦਾ ਦੇਵੀ ਦੇਵਤਿਆਂ ਦਾ ਇਲਾਕਾ ਹੈ।
ਹਾਂਜੀ, ਦੇਵ ਭੂਮੀ ਹੈ ਬਿਲਕੁਲ, ਉੱਥੇ ਆਸ਼ੀਰਵਾਦ ਸਭ ਦਾ ਬਣਿਆ ਰਹਿੰਦਾ ਹੈ।
ਹਾਂ ਹੂੰ।
ਅੱਛਾ, ਹੋਰ ਤੁਹਾਡੇ ਜਿਹੜੇ ਬਜ਼ੁਰਗ ਜੱਜ ਨਿਯੁਕਤ ਹੋ ਗਏ, ਤੁਹਾਡੇ ਮਨ 'ਚ ਕੀ ਕਰਨ ਨੂੰ ਅੱਗੇ ਸਮਾਜ ਵਾਸਤੇ?
ਸਮਾਜ ਵਾਸਤੇ ਬਸ ਸਰ ਇੱਦਾਂ ਹੀ ਹੈ ਕਿ ਹੁਣ ਇੱਕ ਰਿਸਪੋਂਸੀਬਿਲਿਟੀ ਮਿਲੀ ਹੈ ਤਾਂ ਇਹਨੂੰ ਆਪਣੀ ਪੂਰੀ ਇਸ ਤਰੀਕੇ ਨਾਲ ਨਿਭਾਉਣ ਦੀ ਬਸ ਪਰਮਾਤਮਾ ਅੱਗੇ ਅਰਜ਼ਾਂ ਹੈ ਇਹੀ ਕਿ ਉਸ ਚੀਜ਼ ਨੂੰ ਨਿਭਾਉਣ ਦੀ ਵੀ ਹਿੰਮਤ ਮਿਲਦੀ ਰਹੇ, ਕਿਉਂਕਿ ਰਿਸਪੋਂਸੀਬਿਲਟੀ ਹੈ ਕਿ ਅਹੁਦਾ ਨਹੀਂ ਮੰਨਦੇ ਆਪਾਂ ਇਸ ਚੀਜ਼ ਨੂੰ, ਜ਼ਿੰਮੇਵਾਰੀ ਮੰਨਦੇ ਹਾਂ। ਅਤੇ ਬਸ ਇਹ ਹੈ ਕਿ ਹੁਣ ਇਸ ਚੀਜ਼ ਨੂੰ ਨਿਭਾਇਆ ਵੀ ਅੱਛਾ ਜਾਵੇ ਤਾਂ ਕਿ ਜੋ ਸਭ ਦਾ ਪਿਆਰ ਮਿਲ ਰਿਹਾ ਹੈ ਉਹ ਇੱਦਾਂ ਬਣਿਆ ਵੀ ਰਹੇ।
ਠੀਕ। ਹਾਂਜੀ ਰਕੇਸ਼ ਵੀਰ ਜੀ, ਜਿਹੜੀ ਬੇਟੀ ਜੱਜ ਬਣੀ ਹੈ ਆਪਣੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕਿਵੇਂ ਤੁਸੀਂ ਦੇਖਦੇ ਹੋ?
ਹਾਂਜੀ। ਬਸ ਜੀ, ਖੁਸ਼ੀ ਹੈ ਬਹੁਤ ਜ਼ਿਆਦਾ। ਬਾਕੀ ਇਹਦਾ ਸਟਾਰਟਿੰਗ ਤੋਂ ਹੀ ਮਨ ਸੀ ਇਸ ਲਾਈਨ 'ਚ ਜਾਣ ਦਾ ਜੀ, ਅਤੇ ਅਸੀਂ ਤਾਂ ਇਹਨੂੰ ਕਦੇ ਕਿਸੇ ਗੱਲ ਵਾਸਤੇ ਫੋਰਸ ਨਹੀਂ ਕੀਤਾ ਹੈ ਵੀ ਤੂੰ ਹੋਰ ਲਾਈਨ ਚੁਣ ਜਾਂ ਕੁਛ ਵੀ।
ਅੱਛਾ।
ਬਸ ਜਿਵੇਂ
ਹੂੰ
ਪਰ ਇਹ ਪੜ੍ਹਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਸੀ। ਸਟਰਗਲ ਬਹੁਤ ਜ਼ਿਆਦਾ ਕੀਤਾ ਜੀ ਬੇਟੀ ਨੇ, ਜਿੰਨਾ ਕਹਿ ਦੋ। ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ ਇਸ ਨੂੰ ਪੜ੍ਹਦੀ ਨੂੰ।
ਹੂੰ
ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਪੜ੍ਹੀ ਜਾਣਾ, ਨਾ ਨਹਾਉਣ ਧੋਣ ਦੀ ਸੁਰਤ, ਨਾ ਕੋਈ ਖਾਣ ਪੀਣ ਦੀ ਸੁਰਤ।
ਠੀਕ ਹੈ, ਠੀਕ
ਵੈਸੇ ਇਹਦੀ ਮਿਹਨਤ ਰੰਗ ਲਾਈ ਹੈ ਜੀ, ਤਾਂ ਇਸ ਮੁਕਾਮ 'ਤੇ ਪਹੁੰਚੀ ਹੈ ਇਹ।
ਠੀਕ।
ਬਹੁਤ ਅੱਛਾ ਲੱਗ ਰਿਹਾ।
ਅੱਛਾ ਲੱਗਦਾ। ਠੀਕ। ਕੀ ਨਾਮ ਹੈ ਜੀ?
ਰੇਖਾ ਰਾਣੀ।
ਅੱਛਾ, ਤੁਹਾਡੀ ਬੇਟੀ ਜੱਜ ਸਿਲੈਕਟ ਹੋਈ ਹੈ ਜੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ, ਕਿਵੇਂ ਮਹਿਸੂਸ ਕਰਦੇ ਹੋ?
ਹਾਂਜੀ। ਸਰ, ਬਹੁਤ ਅੱਛਾ ਲੱਗ ਰਿਹਾ।
ਹੂੰ
ਬੇਟੀ ਨੇ ਇੰਨਾ ਬੜਾ ਨਾਮ ਰੋਸ਼ਨ ਕੀਤਾ ਹੈ, ਹਨਾ, ਐਕਸਪੈਕਟੇਸ਼ਨ ਤੋਂ ਜ਼ਿਆਦਾ ਹੋ ਗਿਆ।
ਹੂੰ ਅੱਛਾ ਜੀ,
ਹੁਣ ਬਹੁਤ ਅੱਛਾ ਲੱਗ ਰਿਹਾ ਸੀ।
ਬਹੁਤ ਅੱਛਾ ਲੱਗਦਾ।
ਹਾਂਜੀ।
ਕਿੰਨੀ ਖੁਸ਼ੀ ਹੈ ਤੁਹਾਨੂੰ?
ਕਿੰਨੀ ਖੁਸ਼ੀ ਤਾਂ ਕਿਵੇਂ ਸ਼ਬਦਾਂ 'ਚ ਦੱਸੀ ਜਾਏਗੀ ਸਰ, ਪਰ ਅਪਾਰ ਖੁਸ਼ੀ ਹੈ। ਮਹਾਮਾਈ ਦੀ, ਠਾਕੁਰ ਜੀ ਦੀ ਕਿਰਪਾ ਹੋਈ, ਬੱਚੇ ਤੇ ਹੋਈ, ਸਾਡੇ ਸਭ ਤੇ ਹੋਈ, ਹਨਾ। ਤਾਂ ਚਲੋ, ਬੱਚੇ ਦਾ ਸੁਪਨਾ ਸੀ, ਪੂਰਾ ਹੋ ਗਿਆ। ਬਹੁਤ।
ਇਹਦਾ ਸ਼ੁਰੂ ਤੋਂ ਸੁਪਨਾ ਸੀ ਕਿ ਇਸ ਵਾਰ ਜੱਜ ਬਣਨਾ?
ਹਾਂਜੀ, ਬਿਲਕੁਲ ਬਿਲਕੁਲ। ਨਾਈਨਥ ਏਟਥ ਕਲਾਸ ਤੋਂ ਲੈ ਕੇ ਇਹ ਜਦੋਂ ਕਿ ਇਹਨੂੰ ਮਤਲਬ ਕਿ ਆਪਣੀ ਹੁੰਦਾ ਬੱਚਿਆਂ ਨੂੰ ਵੀ ਮੈਂ ਕੀ ਬਣਨਾ ਹੈ, ਕੀ ਬਣਨਾ ਹੈ, ਤਾਂ ਉਦੋਂ ਤੋਂ ਹੀ ਇਹਦਾ ਮਨ ਸੀ ਕਿ ਮੈਂ ਜੱਜ ਬਣਨਾ ਹੈ, ਬਸ ਮੈਂ ਤਾਂ ਜੱਜ ਬਣਨਾ ਹੈ।
ਅੱਛਾ,
ਈਵਨ ਕਿ ਜਿਸ ਦਿਨ ਇਹਨੇ ਆਰਟਸ ਲਿੱਤੀ, ਉਸ ਦਿਨ ਸਾਡਾ ਬਹੁਤ ਮਨ ਉਹ ਹੋਇਆ ਵੀ ਇੰਨੇ ਇੰਟੈਲੀਜੈਂਟ ਬੱਚੇ ਸੀ, ਇਹਨੇ ਕੋਈ ਨਾਨ ਮੈਡੀਕਲ ਮੈਡੀਕਲ ਕਿਉਂ ਨਹੀਂ ਲਿੱਤਾ?
ਹੂੰ
ਪਰ ਇਹ ਕਹਿੰਦੀ ਮੈਂ ਜੱਜ ਹੀ ਬਣਨਾ ਹੈ ਔਰ ਮੈਂ ਆਰਟਸ ਹੀ ਲੈਣੀ ਹੈ। ਤੁਸੀਂ ਸਿਰ ਉੱਚਾ ਕਰਕੇ ਦੱਸਿਆ ਕਰੋ ਵੀ ਸਾਡੇ ਬੱਚੇ ਨੇ ਆਰਟਸ ਪੜ੍ਹੀ ਹੈ।
ਠੀਕ ਹੈ, ਬਹੁਤ ਖੁਸ਼ੀ ਦੀ ਗੱਲ।
ਹਾਂਜੀ ਹਾਂਜੀ। ਤਾਂ ਚਲੋ, ਸਫਲ ਹੋਇਆ ਬੱਚਾ, ਖੁਸ਼ੀ ਤਾਂ ਹੁੰਦੀ ਆ ਮਾਂ-ਬਾਪ ਨੂੰ, ਹਨਾ।
ਹੂੰ
ਸਾਡੇ ਸਾਰੇ ਇਲਾਕੇ ਨੂੰ ਵੀ ਬਹੁਤ ਖੁਸ਼ੀ ਹੈ। ਸਾਡਾ ਬਹੁਤ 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 ਧੰਨਵਾਦ ਹੈ ਸਭ ਦਾ, ਬਹੁਤ ਬਹੁਤ ਸ਼ੁਕਰੀਆ ਹੈ ਜੀ।
ਹੂੰ ਮੌੜ ਮੰਡੀ ਛਾ ਗਿਆ ਹੁਣ ਪੂਰੇ ਪੰਜਾਬ 'ਚ।
ਹਾਂਜੀ ਹਾਂਜੀ। ਜੋ ਕੋਈ ਸਾਨੂੰ ਨਹੀਂ ਜਾਣਦਾ ਸੀ, ਉਹ ਵੀ ਜਾਣਨ ਲੱਗ ਗਿਆ ਵੀ ਵੀ ਬੱਚਾ ਚਲੋ ਕੋਈ ਮੰਡੀ 'ਚ ਸਫਲ ਹੋਇਆ ਹੈ ਨਾ, ਹੋਰ ਬੱਚੇ ਵੀ ਮੋਟੀਵੇਟ ਹੁੰਦੇ ਆ ਇਸ ਗੱਲ ਨਾਲ।
ਹੂੰ ਹੂੰ, ਹੂੰ
ਹਾਂਜੀ ਹਾਂ, Thank you.
ਠੀਕ।